ਤੋ ਇੱਕੋ ਮੁੰਡਾ ਸ਼ਹੀਦ ਹੋ ਗਿਆ ਖਨੌਰੀ ਬਾਰਡਰ ਤੇ ਪੰਜਾਂ ਮੁੰਡਿਆਂ ਨੂੰ ਗੋਲੀ ਵੱਜੀ ਆ ਖਨੌਰੀ ਬਾਰਡਰ ਤੇ ਪੰਜਾਂ ਮੁੰਡਿਆਂ ਨੂੰ ਗੋਲੀ ਵੱਜੀ ਆ ਠੀਕ ਆ ਸੁਣੋ ਖਨੌਰੀ ਬਾਰਡਰ ਤੇ ਪੰਜਾਂ ਬੰਦਿਆਂ ਨੂੰ ਗੋਲੀ ਵੱਜੀ ਆ ਠੀਕ ਆ ਜੀ ਤੇ ਇਹ ਦੋਗਾ ਫੋਰਸ ਨੇ ਉਧਰੋਂ ਹਮਲਾ ਕਰਕੇ 50 ਟਰੈਕਟਰ ਤੋੜ ਦਿੱਤੇ ਆ ਟਰਾਲੀਆਂ ਵੀ ਤੋੜ ਦਿੱਤੀਆਂ ਵਾ ਔਰ ਦੋ ਮੁੰਡੇ ਮਿਸ ਹੋਏ ਆ ਵਿੱਚੋਂ ਹਨੋਰੀ ਬਾਡਰ ਦੇ ਉੱਤੇ ਸਾਰੇ ਸੁਣ ਲੋ ਆਪਣੇ ਜੱਫੇ ਬੋਲੀ ਦਾ ਕੱਢ ਰਿਹਾ ਸਾਰੇ ਨੇੜੇ ਆ ਜਾਓ ਸਾਰੇ ਨੇੜੇ ਆ ਜਾਓ ਗੱਲ ਸੁਣੀ ਜਾਵੇ ਹਨੋਰੀ ਬਾਡਰ ਤੇ ਬੰਦੇ ਸਾਡੇ ਗਾਂ ਦੇ ਸਿੱਧੀਆਂ ਬੁਲਟ ਦੀਆਂ ਗੋਲੀਆਂ ਮਾਰੀਆਂ ਵਾ ਪੰਨਿਆਂ ਨੂੰ ਵੱਡੀਆਂ ਵਾ ਇੱਕ ਸ਼ਹੀਦ ਹੋ ਗਿਆ ਤਿੰਨ ਗੰਭੀਰ ਜ਼ਖਮੀ ਆ ਅਗਲੀ ਅਗਲੀ ਔਰ ਓ ਪਾਈ ਇਹ ਦੋ ਗਾਂ ਜਿਹੜੇ ਉਧਰੋਂ ਹਮਲਾ ਕਰਕੇ ਫੋਰਸ ਨੇ 25 ਟਰੈਕਟਰ ਟਰਾਲੀਆਂ ਤੋੜ ਦਿੱਤੇ ਆ 25 ਟਰੈਕਟਰ ਟਰਾਲੀਆਂ ਠੀਕ ਹੈ ਜੀ ਅਗਲੀ ਗੱਲ ਆ ਵੀ ਦੋ ਮੁੰਡੇ ਉੱਥੇ ਫੋਰਸ ਚੋਕੇ ਲੱਗੀ ਆ ਔਰ ਸਵਾਲ ਆ ਇਹ ਤੋਂ ਬਾਅਦ जख्मी ਬਹੁਤ ਜ਼ਿਆਦਾ ਵਾ ਪਰ ਉਹਨਾਂ ਦਾ ਪਤਾ ਵੀ ਲਈਏ ਕਿ ਨਾਲ ਲਈਏ ਉਹਨਾਂ ਦਾ ਪਤਾ ਲੈਣਾ ਚਾਹੀਦਾ ਉਹਨਾਂ ਚੀਤਾ ਦਾ ਪਤਾ ਨਹੀਂ ਲੈਣਾ ਚਾਹੀਦਾ ਉਹਨਾਂ ਪਹਿਲੀ ਗੱਲ ਮੈਨੂੰ ਬੁਲਾਇਆ ਗਿਆ ਸੀ ਵੀ ਆ ਕੇ ਦੱਸੋ ਕੀ ਕਰਨਾ ਆਹੋ ਆਹੋ ਜਗਾ ਤੇ ਗੱਲ ਨਹੀਂ ਮਰੀ ਸੁਣਦੇ ਚਲੋ ਰਹਾ ਪਉਂਦੇ ਥਲਿਓ ਭਾਈ ਗੱਲ ਤਾਂ ਸੁਣਦੇ ਨਾ ਨਾ ਤੁਸੀਂ ਕੁੰਦੇ ਨਹੀਂ ਮੇਰੀ ਸੰਤੇ ਲਓ ਤੇ ਭਾਈ ਬੋਲ ਉਹ ਨਹੀਂ ਗਈ ਉਹ ਸੰਤੇ ਲਓ ਤੇ ਜੀ ਬੇਨਤੀ ਆ ਉਹ ਭਾਈ ਉਹ ਦਜੀ ਬੇ ਉਹ ਦੁੱਪ ਕਰਕੇ ਯਾਰ ਉਹ ਦਜੀ ਉਹ ਦਜੀ ਬੇਨਤੀ ਆ ਉਹ ਪੁੱਤ ਉਹ ਪੁੱਤ ਕਰੇ ਕਾਰੇ ਮਾਪੋ ਕਾਰੇ ਮਾਪੋ ਉਹ ਬਲੰਟੀਅਰ ਕੁਛ ਨਹੀਂ ਹੁੰਦਾ ਲੜਾਈ ਨਹੀਂ ਕਰਦੀ ਆਪਾਂ ਬੋਤ ਉਹ ਸਾਡੇ ਆਪਣੇ ਦੇ ਨਾਲ ਲੜ। ਉਹ ਕਾਕਾ ਉਹ ਬਾਲ ਛੋੜੋ। ਉਹ ਨਹੀਂ ਯਾਰ ਉਹ ਉਹ ਕਾਕਾ ਨਹੀਂ। ਉਹ ਕੁਛ ਨਹੀਂ ਇਹ ਨਾ ਕਰੋ। ਉਹ ਆਪਣੇ ਬਲੰਟੀਅਰ ਅੱਗੇ ਆਓ ਯਾਰ ਕੰਟਰੋਲ ਕਰੋ। ਐ ਨਾ ਕਰੋ ਮੇਰੇ ਵੀਰ। ਐ ਨਾ ਕਰੋ ਮੇਰੇ ਵੀਰ। ਐ ਨਾ ਕਰੋ ਭਰਾ ਮਾਰੂ ਜੰਗ ਨਾਲ ਲੈ ਲੋ ਗੱਲ ਸੁਣੋ। ਮਾਣਾ ਕਾਲ ਸੁਣਦੇ ਨਹੀਂ ਉਹ ਭਾਈ ਕੱਲ ਸੁਣ ਲੋ ਆਪਰੇ ਜਲੀ ਨਾ ਲੇ ਲੋ ਕੱਲ ਸੁਣੋ ਕੱਲ ਸੁਣੋ ਉਹ ਨਹੀਂ ਫੇਰ ਮੈਂ ਨਾ ਫੇਰ ਨਹੀਂ ਓਏ ਮੈਨੂੰ ਸੱਜਿਆ ਸੀ ਵੀ ਦਲ ਦਿੱਤੋ ਆ ਕੇ ਮੈਂ ਤੁਹਾਨੂੰ ਗੱਲ ਦੱਸ ਰਿਹਾ ਉਹਨੇ ਕਾਕਾ ਹਾਂ ਓਲੀ ਮੇਰੀ ਬੋਲਾ ਬਾਈ ਗੁਰਦੀ ਕਾ ਖਾਲਸਾ ਬਾਈ ਗੁਰਦੀ ਕੀ ਫਤਿਹ ਵੀਰੇ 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 ਇੱਕ ਮਿੰਟ ਵੀਰੇ ਇੱਕ ਮਿੰਟ ਮੰਨਣਾ ਮੁਸ਼ਕਲ ਦੇਖਦੇ ਨਾ ਇਹ ਇੱਕ ਮਾਰਗ ਕੋਈ ਗੱਲ ਨਹੀਂ ਸਿਰਫ ਸ਼ਾਹ ਦੀ ਨੰਨੂ ਕਿ ਕਿਤੇ ਕਦੇ ਨਹੀਂ ਲੱਗਦਾ ਕੋਈ ਉਹ ਭਾਈ ਗਾਲੇ ਸੋਲੋ ਗਾਲੇ ਸੋਲੋ ਗਾਲੋ ਸਾਡੀ ਬੇਨਤੀ ਆ ਕਿ ਖਨੌਰੀ ਬਾਡਰ ਤੇ ਬਹੁਤ ਵੱਡਾ ਧਾਨ ਹੋਇਆ ਵਾਲਾ ਔਰ ਅਸੀਂ ਖੇលਾ ਲਈ ਚਾਹੁੰਦੇ ਵੀ ਇਹਦਾ ਧਾਨ ਕਰੀਏ ਪੀ ਆਹ ਮੁੰਡੇ ਮਰਵਾਈਏ ਇਹ ਲਪਕਾਨੀਆਂ ਪੁੱਤਾਂ ਦੇੁੱਤ ਮਾਰਦੇਗੇ ਅਸੀਂ ਵੀ ਚਾਹੁੰਦੇ ਅਸੀਂ ਰਿਆ ਕਰਕੇ ਸਨੋਰੀ ਦਾ ਪਤਾ ਲਾ ਕੇ ਇਹ ਕਾ ਕਰਾਂਗੇ ਜਿਹੜੇ ਬੰਦੇ ਕਿਸੇ ਵੀ ਆਨੇ ਕੋਈ ਸਾਡੇ ਦੇ ਆਪਾ ਆਪਾ ਤੋਗਾਤਾ ਪੁੱਤਰੇ ਜਿਹੜੀ ਮੇਰੀ ਬੇਟੀ ਆ ਸੁਣ ਲੋ ਆਪਾਂ ਨਹੀਂ ਟੰਡੇ ਆਪਾਂ ਨਹੀਂ ਚੱਪੇ ਇੱਥੇ ਮੁੰਡੇ ਮਰਵਾਉਣੇ ਆਪਾਂ ਠੀਕ ਆ ਆਪਾਂ ਨਹੀਂ ਚਾਹੁੰਦੇ ਇੱਥੇ ਮੁੰਡੇ ਮਰਵਾਉਣੇ ਆਪਾਂ ਆਪਾਂ ਸਿਰ ਤੋਂ ਬੋਲਣ ਦੇ ਆ ਵੀ ਨਾ ਮੁੰਡੇ ਮਾਰ ਠੀਕ ਆ ਸ਼ਾਂਤ ਰਹੋ ਨਹੀਂ ਤੁਸੀਂ ਸਾਡੇ ਦੇ ਆਈ ਕੋ ਜਾਂਦੇ ਆਂ ਦੇ ਸ਼ਾਂਤ ਹੋ ਜਾਓ ਸਰਕਾਰ ਇਹ ਕੋ ਚਾਹੁੰਦੀ ਆ ਜੋ ਅੱਗਾ ਕਰ ਰਹੇ ਆ ਸਰਕਾਰ ਚਾਹੁੰਦੀ ਆ ਪੇਸ ਕਰਕੇ ਭਾਈ ਆਪਾਂ ਇੱਥੇ ਮੁੰਡੇ ਨਹੀਂ ਮਰਵਾਉਣੇ ਹਾਂਗੇ ਇਹ ਲਹਾਲ ਆਪਾਂ ਪੀਸ ਕਰਨਾ ਵਾ میری ਫੇਰ ਬੇਨਤੀ ਆ ਸ਼ਾਂਤ ਹੋ ਓ ਸ਼ਾਂਤ ਹੋ ਜਾਓ ਆਪਾਂ ਆਪ ਜੋਦੀ ਨਹੀਂ ਲੜਨਾ ਹੋਇਆ ਆਪਣੇ ਵਲੰਟੀਅਰ ਚੱਕ ਕੇ ਆ ਜਾਓ ਮੇਰੇ ਵੀਰੇ ਇੱਥੇ ਝੰਡਾ ਵਾਲਿਆ ਲੜਨਾ ਨਹੀਂ ਹੈਗਾ ਇਹ ਮੁੰਡੇ ਸਾਡੇ ਵਾਲਾ ਅਸੀਂ ਭਰਾਓ ਸ਼ਾਂਤੀ ਕਰੋ ਜਿਹੜੇ ਮੁੰਡੇ ਮਾਰੇ ਗਏ ਉਹਨਾਂ ਦਾ ਘਰ ਦਾ ਪਤਾ ਵੀ ਨਾ ਲਈਏ ਉੱਥੇ ਅੱਤੇ ਆਗੂ ਗਏ ਆ ਤਿੰਨ ਮੁੰਡੇ ਮਿਸ ਹੋਦੇ ਆ ਉਹਨਾਂ ਹਮਲਾ ਕਰਕੇ ਟਾਲੀਆਂ ਤੋਚਿਆ ਆ ਕਹਿੰਦਾ ਹਾਂ ਆ ਹਾਦੀ ਬੈਂਤੀ ਵੀ ਸਟੇ ਕਰਨਾ ਹਰੇ ਸਟੇ ਕਰਨਾ ਆਪਾਂ ਹਾਂ ਆਪਾਂ ਸਾਰੇ ਦੱਸਣਾ ਤੇਰੇ ਮੀਟਿੰਗ ਕਰਕੇ ਪੇਰੋ ਮੀਟੇ ਕਰਕੇ ਉਹ ਹੋ ਨਹੀਂ ਆ ਲੈ ਆਪਸ ਤਰੇ ਕਰਨਾ ਭਾਈ ਉਹ ਭਾਈ ਤੁਸੀਂ ਜ਼ਬਰਦਸਤੀ ਮੂੰਹ ਪਾਉਂਦੇ ਜੇ ਭਾਈ ਵਾਪਸ ਚਲ ਜਿਓਹੀਂ ਨਹੀਂ ਕਹਿੰਦੇ ਮੋਰਕੇ ਦੇ ਤੁਸੀਂ ਸਾਡੇ ਆਪਣੇ ਦੇ ਸਾਡੀ ਬੇਟੀਆ ਪਾਨੋਂ ਪਹਿਲੇ ਸ਼ਹੀਦਾਂ ਦਾ ਪਤਾ ਲਾ ਲੈਂਦੇ ਬੀਤਾ ਉਹਨਾਂ ਟੋਟਾ ਦਾ ਪਤਾ ਲਾ ਲੈਂਦੇ ਇਹ ਡੱਲੇ ਟੱਲੇਆ ਸਾਹਿਬ ਖਨੋਰੀ ਗਏ ਆ ਕੋਈ ਕ ਇਸ ਤਰਕੇ ਬੇਨਤੀ ਆ ਇੱਥੇ ਇੱਥੇ ਟੱਡੋ ਕੰਡ ਜਿੰਨੀਆਂ ਲਾਈ ਮਸ਼ੀਨਾ ਚੱਲ ਰਹੀਆਂ ਸੀ ਉਹ ਵੀ ਬੰਦ ਹੋਈਆਂ ਵਾ ਕੋਈ ਸਰਕਾਰ ਕੋ ਖਾਲੋ ਲਈ ਜਾ ਰਹੀ ਆ ਆਪਾਂ ਉਹ ਵੀ ਕੱਟ ਦਿੱਤੀਆਂ ਵਾ ਇਹ ਇਸ ਤਰਕੇ ਬੇਨਤੀ ਆ ਸਰਕਾਰ ਇਹ ਚਾਹੁੰਦੀ ਹੁੰਦੀ ਆ ਵੀ ਆਪਾਂ ਚ ਉਹਦੀ ਲੜੋ ਤੇ ਮਰੋ ਇਹ ਸਰਕਾਰ ਨੂੰ ਲੋਕਾਂ ਨਾ ਦਈਏ ਉਹ ਨਹੀਂ ਭਾਈ ਮੈਂ ਮੈਂ ਨਾ ਨਹੀਂ ਸ਼ਾਂਤ ਹੁੰਦਾ ਮੇਰੀ ਬੇਨਤੀ ਆ ਵੀ ਭਾਈ ਸਬਰ ਕਰੋ ਸੰਤੋਖ ਕਰੋ ਤੁਸੀਂ ਮੈਨੂੰ ਉਹ ਲਿਆਂਦਾ ਸੀ ਤੁਸੀਂ ਮੈਨੂੰ ਲਿਆਂਦਾ ਸੀ ਆ ਕੇ ਦੱਸੋ ਵੀ ਕੀ ਕਰਨਾ ਮੈਂ ਤੁਹਾਨੂੰ ਖਨੌਰੀ ਦੀ ਪੋਜੀਸ਼ਨ ਦੱਸ ਦਿੱਤੀ ਆ ਤੁਹਾਨੂੰ ਆਪਣੇ ਭਰਾ ਮਰ ਤੇ ਮਾਸਾ ਵੀ ਨਹੀਂ ਹੈਗਾ ਕਿ ਕੋਈ ਮਰ ਗਿਆ ਐ ਨਹੀਂ ਹੁੰਦਾ ਉਹ ਭਾਈ ਆ ਅਸੀਂ ਅੱਤੀ ਵੀ ਤਾਂ ਗਏ ਅੱਦੇ ਉਹ ਭਾਈ ਨਹੀਂ ਅੱਗੇ ਵਧਟ ਅਸੀਂ ਵੀ ਤਾਂ ਸਾਹਮਣੇ ਉਹ ਨਹੀਂ ਉਹ ਕੋਈ ਭਜਣਾ ਅਸੀਂ ਗਾਏ ਸੀ ਤੁਹਾਡੇ ਤੋਂ ਮੋਹਰੇ ਲੱਗੇ ਗਏ ਇਸ ਕਰਕੇ ਬੇਂਤੀ ਰੋਲਾ ਨਾ ਪਾਓ ਸ਼ਾਂਤ ਹੋ ਜਾਓ ਰੋਲਾ ਨਾ ਪਾਓ ਅੰਬਲਾ ਕਰੋ ਉੱਥੇ ਸ਼ਹੀਦਾਂ ਨੂੰ ਦਾ ਪਤਾ ਲੈਂਦੇ ਹੋ ਠੀਕ ਹੈ ਜੀ ਸਬਰ ਕਰੋ ਸੰਤੋਖ ਕਰੋ ਉੱਥੇ ਘੱਟੋ ਘੱਟ ਫੌਜ ਨੇ ਅਵਲਾ ਕਰਕੇ 25 ਟੈਕਟਰ ਟਾਲੀਆਂ ਤੋੜ ਦਿੱਤੇ ਆ ਹਾਂ ਆ ਠੀਕ ਹੈ ਉਹ ਮਾਰ ਰਿਹਾ ਔਰ ਅਸੀਂ ਵੀ ਤੁਹਾਡੇ ਗਾੜੀ ਲਾ ਕੇ ਗਏ ਗੋਲਿਆ ਕਰ ਰੋਇਆ ਉਹ ਭਾਈ ਸ਼ਾਂਤੀ ਰੱਖੋ ਟਿਕਾ ਸ਼ਾਂਤੀ ਰੱਖੋ ਅਸੀਂ ਫਾਸਲਾ ਕਰਕੇ ਪੀਸੀ ਵੀ ਕਰਨੀ ਆ ਉਹ ਭਾਈ ਉਹ ਸਰਕਾਰ ਚਾਹੁੰਦੀ ਆ ਲੜਾਈ ਕਰਨਾ ਸਰਕਾਰ ਚਾਹੁੰਦੀ ਆ ਲੜਾਈ ਕਰਾਉਣਾ ਅੱਪਾ ਲੜੀਏ ਨਾ ਅੱਪਾ ਪੜੀਏ ਨਾ ਉਹ ਭਾਈ ਫੇਰ ਦੁਬਾਰਾ ਬੇਨਤੀ ਆ ਵੀ ਖਨੌਰੀ ਬਾਰਡਰ ਦੇ ਉੱਤੇ ਉਹ ਭਾਈ ਸਾਹਿਬ ਸਾਰੇ ਖਨੌਰੀ ਬਾਰਡਰ ਤੇ ਫੌਜ ਨੇ ਅੰਦਰ ਵੜ ਕੇ ਪੰਜੇ ਟਰੈਕਟਰ ਵਾਲੀਆਂ ਤੋੜ ਦਿੱਤੇ ਬਈ ਠੀਕ ਆ ਹੁਣ ਭਈ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਨੌਜਵਾਨਾਂ ਦਾ ਨੁਕਸਾਨ ਹੋਵੇ